ਤੁਹਾਨੂੰ ਲੈ ਕੇ ਚੱਲਦੇ ਹਾਂ, C M ਮਾਨ ਦੇ ਵੱਲੋਂ ਲੋਕਾਂ ਨੂੰ ਸੰਬੋਧਿਤ ਕੀਤਾ ਜਾ ਰਿਹਾ ਹੈ।
ਸ਼ਮੀਮ ਇਕਬਾਲ ਉਹਦੀ ਫੌਤ ਹੋ ਗਿਆ, ਬੜਾ ਵਧੀਆ ਗਜ਼ਲ ਗਾਉਂਦਾ ਸੀ ਸ਼ਮੀਮ। ਬਹੁਤ ਸਾਰੇ ਮੁੰਡੇ ਮੇਰੇ ਨਾਲ ਮਲੇਰਕੋਟਲੇ ਦੇ ਜਿਹੜੇ ਨੇ ਉਹ ਕੰਮ ਕਰਦੇ ਰਹੇ ਆ। ਅੱਜ ਵੀ ਜਮੀਲੂ ਜੀ ਬੈਠੇ ਆ, ਅੱਜ ਵੀ ਜਦੋਂ ਮਲੇਰਕੋਟਲੇ ਵੱਲ ਕੋਈ ਵੀ ਕੰਮ ਕਹਿਣਾ ਹੋਵੇ ਤਿੱਗਣਾ ਚੌਗਣਾ। ਰਾਤ ਦੇ ਇੰਨੇ ਹਨੇਰੇ 'ਚ ਇੰਨੇ ਜ਼ਿਆਦਾ ਲੋਕ ਅੱਜ ਲੀਡਰ ਨੂੰ ਸੁਣਨ ਆਉਂਦਾ ਕੋਈ? ਉਹ ਸੁਖਬੀਰ ਬਾਦਲ ਨੂੰ ਕੋਈ ਦਿਨੇ ਦੁਪਹਿਰੇ ਨਹੀਂ ਸੁਣਦਾ, ਤੁਸੀਂ ਰਾਤ ਨੂੰ ਖੜੇ ਹੋ ਮੇਰੇ ਵਾਸਤੇ। ਉਹ ਤਾਂ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ, ਛਤਰੀ ਲਾ ਲਈ ਉਹਨੇ ਉਹਦੀ ਜੋਤੇ ਜੀਪ ਜੀ ਤੇ, ਉਹ ਟੈਂਪਰੇਚਰ ਪੁੱਛਦੇ, "How much is the temperature?" "Sir, it's forty degree Celsius." "Oh my God, it's too hot." ਜੇ ਤੀਹ ਹੋ ਗਿਆ ਦੱਸਿਓ, ਪੰਜਾਬ ਬਚਾਵਾਂਗੇ ਘੰਟਾ ਕੁ। ਫਿਰ ਘੰਟਾ ਕੁ ਪੰਜਾਬ ਬਚਾਉਣ ਜਾਂਦੇ ਆ ਇਹ। ਉਹ ਵੀਰੋ ਆਪਣੇ ਆਪਣੇ ਰੀਸ ਕਰ ਲੈਣਗੇ। ਆਪਾਂ ਖੇਤਾਂ ਦੇ ਪੁੱਤ, ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ, ਆਪਾਂ ਸਰਕਾਰੀ ਸਕੂਲਾਂ ਸਰਕਾਰੀ ਕਾਲਜਾਂ 'ਚ ਪੜ੍ਹੇ ਹੋਏ, ਆਪਾਂ ਆਪਣੀ ਭਾਸ਼ਾ ਨੂੰ ਪਿਆਰ ਕਰਨ ਵਾਲੇ, ਆਪਾਂ ਆਪਣੇ ਇੱਕ ਦੂਜੇ ਦੇ ਕਲਚਰ ਨੂੰ ਪਿਆਰ ਕਰਨ ਵਾਲੇ। ਸੋ ਵੀਰੋ ਇਹ ਕਿੱਥੇ ਰੀਸ ਕਰ ਲੈਣਗੇ ਆਪਣੀ। ਸੋ ਮੈਂ ਇਹੀ ਗੱਲ ਕਹਿਣ ਆਇਆ, ਹਾਂਜੀ, ਤਾਈਓ ਬਾਨਵੇਂ ਆਈਆਂ। ਦੇਖੋ ਕਿੱਡੀ ਵੱਡੀ ਗੱਲ ਕਹੀ ਹੈ ਕਿ ਜੇ ਭਾਈਚਾਰੇ ਨਾਲ ਚੱਲਦੇ ਆ ਤਾਈਓ ਬਾਨਵੇਂ ਆਈਆਂ ਨੇ। ਸੋ ਲੋਕ ਸਭ ਦੇਖਦੇ ਰਹਿੰਦੇ ਨੇ, ਲੋਕਾਂ ਨੂੰ ਸਭ ਪਤਾ ਹੁੰਦਾ। ਇਹ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਕਦੇ ਇੱਧਰ ਕਦੇ ਇੱਧਰ, ਐ ਨਹੀਂ ਹੁੰਦਾ ਵੀਰੋ। ਨੌਜਵਾਨ ਮੁੰਡਾ ਹੈ, ਆਈਏਐਸ ਦੀ ਤਿਆਰੀ ਕਰਦਾ ਸੀ, ਅਚਾਨਕ ਆਮ ਆਦਮੀ ਪਾਰਟੀ ਬਣ ਗਈ, ਬਰਨਾਲੇ ਤੋਂ ਟਿਕਟ ਮਿਲ ਗਈ, ਬਰਨਾਲੇ ਤੋਂ ਹਰਾਇਆ ਪਹਿਲਾਂ ਤਾਂ ਕੇਵਲ ਢਿੱਲੋਂ, ਫਿਰ ਉੱਨੀ ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ ਜਦੋਂ ਮੈਂ ਐਮਪੀ ਖੜਾ ਸੀ, ਫਿਰ ਬਾਈ ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ, ਤੇ ਹੁਣ ਤਾਂ ਪਤਾ ਨਹੀਂ ਕਿਹੜੀ ਪਾਰਟੀ 'ਚ, ਪਤਾ ਹੀ ਨਹੀਂ ਲੱਗਦਾ, ਲਾਪਤਾ। ਹੁਣ ਨਹੀਂ, ਹੁਣ ਨਹੀਂ, ਹੁਣ ਕੋਈ ਕਿੱਧਰ ਫਿਰਦਾ, ਕੋਈ ਕਿੱਧਰ ਫਿਰਦਾ। ਸੋ ਮੈਂ ਤਾਂ ਇਹੀ ਕਹੂੰਗਾ, ਮੈਂ ਤਾਂ ਇਹੀ ਕਹਿੰਦਾ ਵੀ ਰਹਿਣਾ ਕਿ ਰਾਹਤ ਇੰਦੌਰੀ ਦਾ ਇੱਕ ਸ਼ੇਅਰ ਹੈ ਬਹੁਤ ਕਮਾਲ ਦਾ, ਜਿਸ ਤਰੀਕੇ ਦਾ ਮਾਹੌਲ ਬਣਾ ਲੈਂਦੇ ਆ ਨਾ ਵੋਟਾਂ ਵੇਲੇ, ਉਹਦੇ ਦੋ ਲਾਈਨਾਂ 'ਚ ਉਹਨੇ ਬਹੁਤ ਵਧੀਆ ਤਰੀਕੇ ਨਾਲ ਲਿਖਿਆ। ਕਹਿੰਦਾ, सरहद पर तनाव है क्या, सरहद पर तनाव है क्या, पता करो कहीं पे चुनाव है क्या। ਇਹ ਨਫ਼ਰਤ ਦੀ ਰਾਜਨੀਤੀ ਕਰਦੇ ਆ ਵੀਰੋ। हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਇਹ ਕੇਜਰੀਵਾਲ ਨੂੰ ਅੰਦਰ ਕਰਕੇ ਸਮਝਦੇ ਆ ਅਸੀਂ ਪਾਰਟੀ ਖਤਮ ਕਰ ਦਾਂਗੇ। ਕੇਜਰੀਵਾਲ ਇੱਕ ਸੋਚ ਦਾ ਨਾਮ ਹੈ, ਕੇਜਰੀਵਾਲ ਇੱਕ ਵਿਅਕਤੀ ਨਹੀਂ, ਇੱਕ ਸੋਚ ਹੈ। ਕਿੰਨੇ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਕਿਉਂਕਿ ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਚੰਮ ਦੀ ਰਾਜਨੀਤੀ ਨਹੀਂ ਕਰਦੇ ਇਹਨਾਂ ਵਾਂਗੂ। हम काम की राजनीति करते हैं, नाम की राजनीति नहीं करते।
हम वो पत्ते नहीं, हम हम वो पत्ते नहीं जो शाख से टूट कर गिर जाएंगे। हम वो पत्ते नहीं जो शाख से टूट कर गिर जाएंगे, आंधियों को कह दो अपनी औकात में रहे। ਸੋ ਵੀਰੋ, ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ, ਇਹੀ ਦੁੱਖ ਹੈ ਇਹਨਾਂ ਨੂੰ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਣ ਗਏ ਮੁੱਖ ਮੰਤਰੀ, ਮੰਤਰੀ ਕਿਉਂ ਬਣ ਗਏ, ਐਮਐਲਏ, ਆਮ ਘਰਾਂ ਦੇ ਧੀਆਂ ਪੁੱਤ, ਆਹੀ ਦੁੱਖ ਹੈ ਇਹਨਾਂ ਨੂੰ। ਸੋ ਵੀਰੋ, ਮੈਂ ਹੁਣ ਇਸ ਤੋਂ ਬਾਅਦ ਚੰਡੀਗੜ੍ਹ ਜਾਣਾ। ਕੱਲ ਨੂੰ ਬਹੁਤ ਵੱਡੇ ਚੈਨਲ ਤੇ ਇੱਕ ਇੰਟਰਵਿਊ ਹੈ, ਉਹ ਤੋਂ ਬਾਅਦ ਫਿਰ ਜਗਰਾਉਂ ਤੇ ਸ਼ਾਹਕੋਟ ਜਾਣਾ, ਫਿਰ ਜਲੰਧਰ, ਪਠਾਨਕੋਟ, ਦੀਨਾਨਗਰ, ਜਿੱਥੇ ਕਹਿਣਗੇ ਮੈਂ ਜਾਊਂ। ਇਹ ਆਪਣੀ ਮਿਹਨਤ 'ਚ ਰੀਸ ਨਹੀਂ ਕਰ ਸਕਦੇ। ਇਹੋ ਜਿਹੇ ਵੇਲੇ ਸੁਖਬੀਰ ਬਾਦਲ ਨਹੀਂ ਨਿਕਲ ਸਕਦਾ ਬਾਹਰ। ਕੈਪਟਨ ਦਾ ਤਾਂ ਚਲੋ ਛੱਡੋ ਪਰੇ, ਉਹ ਤਾਂ ਚਲੋ ਵਿਚਾਰਾ ਨਿਬੜ ਗਿਆ ਕੰਮ ਤਾਂ। ਸੋ ਸਾਰਾ ਯਾਦ ਹੈ ਤੁਹਾਨੂੰ, ਹੁਣ ਮੈਨੂੰ ਬੋਲਣ ਦੀ ਲੋੜ ਹੀ ਨਹੀਂ। ਹਾਂ, ਤੁਹਾਡੇ ਜਿਹੜੀ ਭੜਾਸ ਕੱਢ ਰਹੇ ਹੋ ਉਹਦੇ ਵਾਸਤੇ ਮੈਂ ਜ਼ਰੂਰ ਮੌਕਾ ਦਿੰਦਾ ਨਾ, ਹਰੇਕ ਪ੍ਰੋਗਰਾਮ ਤੇ ਚੀਕਾਂ ਮਾਰ ਲਓ ਚਾਹੇ ਨਾਰੇ ਲਾ ਲਓ, ਤਿੰਨ ਪੀੜ੍ਹੀਆਂ ਦੀ ਭੜਾਸ ਆਪਣੇ ਅੰਦਰ ਪਈ ਹੈ, ਐਵੇਂ ਪਾਥਰੀ ਨਾ ਹੋ ਜੇ ਕਿਤੇ, ਅੱਜ ਨਿਬੇੜ ਹੀ ਲਓ। ਲੈ ਮਾਈਕ, ਮੈਂ ਤੁਹਾਨੂੰ ਮਾਈਕ ਕਰਦਾ ਤੁਹਾਡੇ ਵੱਲ, ਦੇਖਦੇ ਇੱਧਰਲਾ ਪਾਸਾ ਜਿੱਤਦਾ ਜਾਂ ਇੱਧਰਲਾ ਪਾਸਾ। ਬਰਾਬਰ ਰਹੇ ਵੀ ਬਰਾਬਰ। ਆਪਾਂ ਆਪਣਿਆਂ ਤੋਂ ਨਹੀਂ ਜਿੱਤਣਾ, ਆਪਾਂ ਵਿਰੋਧੀਆਂ ਤੋਂ ਜਿੱਤਣਾ ਹੈ, ਤਾਂ ਸਾਰੇ ਆਪਣੇ ਹੈ। ਸੋ ਵੀਰੋ, ਦੋ ਨਾਰੇ ਲਾ ਕੇ ਮੇਰਾ ਹੌਸਲਾ ਬਾਜੂ ਕਿ ਮੈਂ ਮਲੇਰਕੋਟਲੇ ਜਾ ਕੇ ਆਇਆ, ਤੇ ਮਲੇਰਕੋਟਲੇ ਵਾਲਿਆਂ ਵੱਲੋਂ ਤਾਂ ਬਸ ਉਹੀ ਹੈ ਕਿ ਜੋ ਚੌਦਾਂ ਸੀ ਸਤਾਰਾਂ ਸੀ, ਬਸ ਮਲੇਰਕੋਟਲੇ ਵਾਲੇ ਤਾਂ ਸਿਰਫ ਇਸ ਗੱਲ ਦੀ ਇੰਤਜ਼ਾਰ ਕਰਦੇ ਆ ਕਿ ਇੱਕ ਤਰੀਕ ਕਦੋਂ ਆਊਗੀ ਤੇ ਬਟਨ ਕਦੋਂ ਦੱਬਾਂਗੇ। ਜੋ ਝਾੜੂ ਵਾਲਾ ਬਟਨ ਦੱਬੋਗੇ ਉਹਦੇ ਚੋਂ ਇੱਕ ਆਵਾਜ਼ ਹੀ ਆਊਗੀ ਟੀ, ਉਹ ਮਸ਼ੀਨ ਦੀਆਂ ਚੀਕਾਂ ਨਹੀਂ, ਉਹ ਅਕਾਲੀਆਂ ਕਾਂਗਰਸੀਆਂ ਤੇ ਭਾਜਪਾ ਵਾਲਿਆਂ ਨੇ ਚੀਕਾਂ ਹੋਣੀਆਂ। ਉਹ ਦੋ ਨਾਰੇ ਦੋ ਨਾਰੇ ਲਾ ਕੇ ਹੌਸਲਾ ਵਧਾ ਦਿਓ। ਇਨਕਲਾਬ, ਥੋੜਾ ਜਿਹਾ ਹੋਰ ਉੱਚੀ ਕਰ ਦਿਓ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇੱਕ ਮਿੰਟ ਲਈ ਮੈਂ ਕਹੂੰਗਾ ਤੁਹਾਡੇ ਉਮੀਦਵਾਰ ਨੌਜਵਾਨ ਗੁਰਮੀਤ ਸਿੰਘ ਮੀਤ ਹੇਅਰ, ਉਹ ਇੱਕ ਮਿੰਟ ਲਈ ਸਵਾਗਤ ਵੀ ਕਰਨਗੇ, ਧੰਨਵਾਦ ਵੀ।
ਧੰਨਵਾਦ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ। ਤੇ ਮਾਨ ਸਾਹਿਬ, ਤੁਹਾਡਾ ਅੱਜ ਹਜ਼ਾਰਾਂ ਦੀ ਗਿਣਤੀ 'ਚ ਇਹ ਜਿਹੜੇ ਨੌਜਵਾਨ ਨੇ ਦੁਪਹਿਰੇ ਤਿੰਨ ਵਜੇ ਤੋਂ ਉਡੀਕ ਤੁਹਾਡੀ ਕਰ ਰਹੇ ਆ ਤੇ ਚਾਰ ਘੰਟੇ ਉੱਥੇ ਪਲਕਾਂ ਵਿਛਾ ਕੇ ਬੈਠੇ ਰਹੇ ਤੇ ਇੱਕ ਵੀ ਨੌਜਵਾਨ ਇੱਥੋਂ ਗਿਆ ਨਹੀਂ। ਤੇ ਇਹਨਾਂ ਦੇ ਜੋਸ਼ ਨੂੰ ਦੇਖ ਕੇ, ਇਹਨਾਂ ਦੇ ਹੌਸਲੇ ਨੂੰ ਦੇਖ ਕੇ ਪਤਾ ਲੱਗਦਾ ਵੀ ਮਲੇਰਕੋਟਲੇ ਵਾਲੇ ਫੈਸਲਾ ਕਰੀ ਬੈਠੇ ਆ, ਸਿਰਫ ਐਲਾਨ ਹੋਣਾ ਚਾਰ ਜੂਨ ਨੂੰ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਲੇਰਕੋਟਲੇ ਵਾਲਿਓ, ਤੁਹਾਡੇ ਨਾਲ ਮੈਂ ਵਾਅਦਾ ਕਰਦਾ, ਮਾਨ ਸਾਹਿਬ ਨੇ ਇਹ ਦੱਸਿਆ ਵੀ ਐਮਪੀ ਦੇ ਫਰਜ਼ ਕੀ ਹੁੰਦੇ ਆ। ਨਹੀਂ ਇੱਥੋਂ ਬੜੇ ਜਾਂਦੇ ਰਹੇ ਆ, ਕਦੇ ਸਾਨੂੰ ਪਤਾ ਹੀ ਨਹੀਂ ਸੀ ਲੱਗਿਆ ਵੀ ਸੰਗਰੂਰ ਤੋਂ ਕੋਈ ਐਮਪੀ ਗਿਆ। ਇਹ ਵਾਅਦਾ ਤੁਹਾਡੇ ਨਾਲ, ਮੇਰਾ ਸਾਥ ਦਿਓ। ਮੈਂ ਬਰਨਾਲੇ ਤੋਂ ਸੱਤ ਸਾਲਾਂ ਤੋਂ ਐਮਐਲਏ ਆ, ਨਾ ਜ਼ਿੰਦਗੀ 'ਚ ਕਦੇ ਬੇਈਮਾਨੀ ਕੀਤੀ ਹੈ ਨਾ ਕਰਨੀ ਹੈ। ਤੇ ਆਪਣੇ ਪੁੱਤ ਨੂੰ ਮਾਨ ਸਾਹਿਬ ਦੀ ਅਗਵਾਈ 'ਚ ਐਮਪੀ ਬਣਾਓ। ਇਹ ਜ਼ਿੰਦਗੀ ਭਰ ਦਾ ਵਾਅਦਾ, ਕੋਈ ਆ ਪੰਜ ਸਾਲਾਂ ਨਹੀਂ ਲਈ ਨਹੀਂ। ਜੇ ਮੈਂ ਪਹਿਲਾਂ ਕਹਿ ਕੇ ਨਾ ਬੇਈਮਾਨੀ ਕੀਤੀ ਹੈ ਨਾ ਕਰਨੀ ਹੈ, ਮੈਨੂੰ ਵੋਟਾਂ ਪਾ ਕੇ ਮੇਰਾ ਸਾਥ ਦੇ ਕੇ ਨਾਰਾਜ਼ ਨਹੀਂ ਹੋਵੋਗੇ। ਇਹ ਪੂਰੀ ਜ਼ਿੰਦਗੀ ਦਾ ਵਾਅਦਾ। ਇੱਕ ਰੁਪਈਆ ਮੀਤ ਤੇ ਕਿਸੇ ਨੇ ਪੂਰੀ ਜ਼ਿੰਦਗੀ 'ਚ ਪ੍ਰੂਫ ਕਰਤਾ, ਮੈਂ ਦੁਬਾਰਾ ਇਲੈਕਸ਼ਨ 'ਚ ਖੜਾ ਨਹੀਂ ਹੁੰਦਾ। ਇਹ ਤੁਹਾਡੇ ਨਾਲ ਵਾਅਦਾ ਹੈ, ਕਿਉਂਕਿ ਦੋ ਸਾਲ ਤੋਂ ਇੱਕ ਐਮਪੀ ਸਾਹਿਬ ਗਏ ਆ ਤੇ ਇੱਕ ਵੀ ਮੁੱਦਾ ਲੋਕ ਸਭਾ 'ਚ ਨਹੀਂ ਚੱਕਿਆ। ਇਹ ਵਾਅਦਾ ਜਿੱਦਣ ਸੰਗਰੂਰ ਦਾ ਪੁੱਤ ਉੱਥੇ ਗਿਆ, ਕਿਉਂਕਿ ਕੱਲਾ ਮੈਂ ਜਿਹੜਾ ਸੰਗਰੂਰ ਦਾ ਅੱਜ ਇਲੈਕਸ਼ਨ ਲੜ ਰਿਹਾ, ਜਿੰਨੇ ਉਮੀਦਵਾਰ ਨੇ ਕੱਲਾ ਤੁਹਾਡੇ ਪਿੰਡਾਂ ਦਾ, ਜਿੱਦਣ ਲੋਕ ਸਭਾ 'ਚ ਗਿਆ ਮਲੇਰਕੋਟਲੇ ਵਾਲਿਓ ਪਤਾ ਲੱਗੂ ਕੋਈ ਪੁੱਤ ਜਿਤਾ ਕੇ ਸੰਗਰੂਰ ਦਾ ਉੱਥੇ ਭੇਜਿਆ। ਮੈਂ ਆਪਣੀ ਜ਼ਿੰਮੇਵਾਰੀ ਪਹਿਲਾਂ ਵੀ ਇਮਾਨਦਾਰੀ ਨਾਲ ਨਿਭਾਈ ਹੈ ਤੇ ਮੈਂ ਤੁਹਾਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੀ ਜ਼ਿੰਮੇਵਾਰੀ ਆਉਣ ਵਾਲੇ ਸਮੇਂ 'ਚ ਵੀ ਇਮਾਨਦਾਰੀ ਨਾਲ ਨਿਭਾਊਂਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਇੱਕ ਮਿੰਟ ਲਈ ਸਾਡੇ ਬਹੁਤ ਸਤਿਕਾਰਯੋਗ ਐਮਐਲਏ।